ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਸ ਵਿਸ਼ੇ ਨੂੰ ਲੈ ਕੇ ਆਪ ਜੀ ਨਾਲ ਬੇਨਤੀ ਸਾਂਝੀ ਕਰਨੀ ਹੈ, ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਫਿਰ ਮੈਂ ਆਪਣੇ ਵਿਚਾਰ ਸਾਂਝੇ ਕਰਦਾ।
ਬਸ ਖਿੱਚੋ ਫਿਰ।
ਪਾ ਲਾ ਪਾ, ਪਾ ਲਾ ਪਾ। ਇਹ ਪਾਣੀ ਪਾਉਣਾ ਈ?
ਪਾਣੀ ਵੀ ਪਾਣਾ, ਤੁਸੀਂ ਸਾਰੇ ਵੀ ਪਾ ਲਓ, ਤੁਸੀਂ ਕਿੰਨਾ ਵੀ ਪਾ ਲਓ।
ਅੱਗੇ ਕਿੰਨੇ ਲਾਏ? ਹੈਂ? ਅੱਗੇ ਕਿੰਨੇ ਲਾਏ?
ਜੀ ਤੁਸੀਂ ਆਹ ਸਾਰਿਆਂ ਨੇ ਵੀਡੀਓ ਦੇਖੀ ਹੈ, ਬੜਾ ਦੁੱਖ ਲੱਗਿਆ ਇਸ ਚੀਜ਼ ਦਾ ਕਿ ਜਿੱਥੇ ਅਸੀਂ ਅੱਜ ਇਸ ਚੀਜ਼ ਨੂੰ ਲੈ ਕੇ ਆਪਣਾ ਰੋਸ ਸਾਂਝਾ ਕਰ ਰਹੇ ਹਾਂ ਕਿ ਕ੍ਰਿਸਚੀਅਨਿਟੀ ਦੇ ਲੋਕ ਇਹ ਸਿੱਖ ਧਰਮ ਦੇ ਲੋਕਾਂ ਨੂੰ ਜਿਹੜਾ ਕਨਵਰਟ ਕਰਕੇ ਆਪਣੇ ਧਰਮ 'ਚ ਲੈ ਕੇ ਜਾ ਰਹੇ ਨੇ, ਉੱਥੇ ਕਸੂਰਵਾਰ ਅਸੀਂ ਵੀ ਹਾਂ। ਬੱਚਾ ਜਿਹੜਾ ਹੁੰਦਾ ਹੈ ਛੋਟਾ, ਬੱਚੇ ਨੂੰ ਜਿਸ ਪਾਸੇ ਅਸੀਂ ਮੋੜ ਕੇ ਲੈ ਕੇ ਚਲੇ ਜਾਵਾਂਗੇ, ਬੱਚਾ ਉਸੇ ਪਾਸੇ ਜਾਏਗਾ। ਤੇ ਆਹ ਪਿਓ ਨੇ ਜਾਂ ਉਹਦਾ ਚਾਚਾ, ਭਰਾ, ਕੁਝ ਵੀ ਉਹਦੇ ਕੋਲ ਵੱਡੇ ਬੈਠੇ ਨੇ, ਉਹਨਾਂ ਨੇ ਇਸ ਚੀਜ਼ ਤੋਂ ਉਹਨੂੰ ਰੋਕਣਾ ਸੀ। ਉਹ ਬੱਚੇ ਨੇ ਉਹਨਾਂ ਨੂੰ ਸ਼ਰਾਬ ਪੀਂਦੇ ਦੇਖਿਆ, ਸ਼ਰਾਬ ਪੀਂਦੇ ਬੱਚੇ ਨੇ ਉਹਨਾਂ ਵਰਗਾ ਸੁਭਾਅ ਬਣਾਇਆ। ਉਹ ਬੱਚੇ ਦੀ ਵਰਡਿੰਗ ਤੁਸੀਂ ਸੁਣੀ ਹੈ ਕਿ ਤੁਸੀਂ ਪਾਣੀ ਨਹੀਂ ਪਾ ਰਹੇ, ਪਰ ਮੈਂ ਵੀ ਨਹੀਂ ਪਾਣੀ ਪਾਵਾਂਗਾ ਵਿੱਚ। ਤੇ ਉਹ ਕਹਿੰਦਾ ਕਿ ਤਿੰਨ ਜੋ ਵੀ ਆਪਣੇ ਵੱਲੋਂ ਉਹ ਪੈਗ ਕਹਿ ਰਿਹਾ, ਸ਼ਾਟ ਕਹਿ ਰਿਹਾ, ਉਹਨੇ ਬੱਚੇ ਨੂੰ ਦਿੱਤੇ ਨੇ। ਜਿੱਥੇ ਗੁਰਬਾਣੀ ਦੀ ਅਸੀਂ ਗੁੜ੍ਹਤੀ ਬੱਚਿਆਂ ਨੂੰ ਦੇਣੀ ਸੀ, ਨਾ ਤੇ ਅਸੀਂ ਬੱਚੇ ਦਾ ਆਉਣਾ ਸਾਂਭਿਆ, ਨਾ ਤੇ ਅਸੀਂ ਬੰਦੇ ਦਾ ਜਾਣਾ ਸਾਂਭਿਆ। ਗੁਰਬਾਣੀ ਬਖਸ਼ਿਸ਼ ਕਰਦੀ ਹੈ, ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮਕੋ, ਹਰ ਹਰ ਸਦਾ ਭਜੋ ਜਗਦੀਸ਼। ਤੂੰ ਪਰਮਾਤਮਾ ਦੇ ਗੁਣਾਂ ਦੇ ਨਾਲ ਜੁੜਨਾ ਸੀ। ਤੇ ਜਿਹੜੀ ਚੀਜ਼ ਤੋਂ ਗੁਰਬਾਣੀ ਨੇ ਸਾਨੂੰ ਰੋਕਿਆ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵਿ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਤੇ ਉਸੇ ਸ਼ਰਾਬ ਦਾ ਸੇਵਨ ਕਰਨ ਵਾਲੇ ਪਾਸੇ ਬੱਚੇ ਨੂੰ ਪ੍ਰੇਰਿਆ ਜਾ ਰਿਹਾ ਹੈ। ਜਿਹੜੇ ਪਿਓ ਨੇ ਉਹਨੂੰ ਮਾੜੇ ਪਾਸੇ ਰੋਕਣਾ ਸੀ, ਪਿਓ ਉਸੇ ਵਾਲੇ ਪਾਸੇ ਨੂੰ ਐਪਰੀਸ਼ੀਏਟ ਕਰ ਰਿਹਾ ਹੈ। ਦਰਬਾਰਾ ਸਿੰਘ ਦੀ ਸਾਖੀ ਸੁਣੀ ਹੈ, ਜੋ ਸਾਕਾ ਨਨਕਾਣਾ ਸਾਹਿਬ ਵੇਲੇ ਆਪਣੇ ਪਿਤਾ ਕੇਹਰ ਸਿੰਘ ਨੂੰ ਕਹਿੰਦਾ ਹੈ, ਬਾਪੂ, ਅੱਜ ਤੈਨੂੰ ਇਹ ਵੀ ਨਹੀਂ ਕਹਾਂਗਾ ਤੂੰ ਆਪਣੇ ਮੈਨੂੰ ਗਧਾੜੇ ਚੁੱਕ ਲੈ, ਮੈਂ ਤੈਨੂੰ ਇਹ ਵੀ ਨਹੀਂ ਕਹਾਂਗਾ ਮੈਂ ਥੱਕ ਚੁੱਕਿਆ, ਮੈਂ ਤੇਰੇ ਨਾਲ ਜਾਣਾ। ਤੇ ਦਾਦੀ ਨੇ ਪਾਲਿਆ ਸੀ ਕੇਹਰ ਸਿੰਘ ਨੂੰ, ਤੇ ਦਾਦੀ ਨੇ ਪਾਲਿਆ ਸੀ ਦਰਬਾਰਾ ਸਿੰਘ ਨੂੰ। ਤੇ ਛੋਟਾ ਜਿਹਾ ਬੱਚਾ ਦਰਬਾਰਾ ਸਿੰਘ ਕਹਿੰਦਾ ਸੀ, ਦਾਦੀ, ਮੈਂ ਵੱਡਾ ਹੋ ਕੇ ਸ਼ਹੀਦ ਬਣਾਂਗਾ। ਤੇ ਉਹ ਬੋਲਾਂ ਦੇ ਉੱਤੇ ਦਰਬਾਰਾ ਸਿੰਘ ਖਰਾ ਵੀ ਉਤਰਿਆ। ਜਦੋਂ ਸਾਕਾ ਨਨਕਾਣਾ ਸਾਹਿਬ ਵਾਪਰਿਆ, ਕੇਹਰ ਸਿੰਘ ਹੋਰਾਂ ਦੀ ਸ਼ਹਾਦਤ ਹੁੰਦੀ ਹੈ, ਕਹਿੰਦਾ, ਮੈਨੂੰ ਵੀ ਸ਼ਹੀਦ ਕੀਤਾ ਜਾਏ, ਮੈਂ ਸ਼ਹੀਦ ਹੋਣ ਲਈ ਆਇਆ ਹਾਂ। ਬਾਬਾ ਅਜੈ ਸਿੰਘ, ਬਾਬਾ ਫਤਿਹ ਸਿੰਘ ਜੀ, ਕਿੰਨੇ ਐਸੇ ਮਹਾਨ ਗੁਰਸਿੱਖ, ਜਿੱਥੇ ਅਸੀਂ ਛੋਟੇ ਛੋਟੇ ਬੱਚਿਆਂ ਦਾ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ, ਭਾਈ ਤਾਰੂ ਪੋਪਟ ਜੀ, ਜਿਨ੍ਹਾਂ ਦਾ ਭਾਈ ਗੁਰਦਾਸ ਜੀ ਨੇ ਵੀ ਆਪਣੀ ਵਾਰਾਂ ਦੇ ਅੰਦਰ ਜ਼ਿਕਰ ਕੀਤਾ ਹੈ।
ਛੋਟੀ ਉਮਰ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਵਾਲੇ ਪਾਸੇ ਲੈ ਕੇ ਆਉਣਾ ਸੀ। ਜਿਹੜੀ ਵਾੜ ਨੇ ਕਿਸੇ ਚੀਜ਼ ਦੀ ਰਾਖੀ ਕਰਨੀ ਸੀ, ਅੱਜ ਦੁੱਖ ਹੈ ਕਿ ਉਹੀ ਵਾੜ ਜਿਹੜੀ ਹੈ ਅੱਜ ਉਸ ਅੰਦਰ ਪਲ ਰਹੀ ਫਸਲ ਨੂੰ ਜਿਹੜਾ ਖਾ ਰਹੀ ਹੈ। ਫਸਲ ਸਾਡੀ ਬੱਚੇ ਨੇ, ਮਾਂ ਪਿਓ ਜਿਹੜੀਆਂ ਨੇ ਉਹ ਆਪਣੀ ਫਸਲ ਦੀਆਂ ਵਾੜਾਂ ਹੁੰਦੀਆਂ ਨੇ। ਆਪਣੀਆਂ ਵਾੜਾਂ ਜਿਹੜੀਆਂ ਨੇ ਉਹ ਅੱਜ ਸਾਡੀ ਫਸਲ ਬੱਚਿਆਂ ਦੀ ਨਸਲ ਨੂੰ ਖਾ ਰਹੀਆਂ ਨੇ। ਜਿੱਥੇ ਸਰਕਾਰਾਂ ਨੇ ਸਾਡੇ ਬੱਚਿਆਂ ਦੀ ਨਸਲਕੁਸ਼ੀ ਕੀਤੀ, ਜਿੱਥੇ ਸਰਕਾਰਾਂ ਨੇ ਸਾਡੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਉੱਥੇ ਅੱਜ ਅਸੀਂ ਉਸ ਨਸਲਕੁਸ਼ੀ ਦਾ ਸ਼ਿਕਾਰ ਅਸੀਂ ਆਪ ਹੀ ਹੋ ਰਹੇ ਹਾਂ। ਇੱਕ ਮੈਂ ਸ਼ੇਅਰ ਬੋਲਣਾ ਹੈ। ਕਹਿੰਦਾ, ਇਹਨਾਂ ਦੀ ਕੁੱਖ ਤੋਂ ਜੰਮਣਾ ਕੋਈ ਬੰਦਾ ਬਹਾਦਰ ਨਹੀਂ, ਜਿਹਨੇ ਸਰਹੰਦ ਤੇ ਝੰਡਾ ਲਹਿਰਾਉਣਾ ਏ। ਇਹਨਾਂ ਦੀ ਕੁੱਖ ਤੋਂ ਜੰਮੇ ਹੋਏ ਜੋ ਜੋ ਹਨੀ ਸਿੰਘ ਨੇ ਸਿਨੇਮੇ ਦੇ ਅੱਗੇ ਘਰ ਪਾਉਣਾ ਏ। ਅੱਜ ਦੁੱਖ ਹੈ, ਅੱਜ ਇਹਨਾਂ ਦੀਆਂ ਕੁੱਖਾਂ ਦੇ ਵਿੱਚੋਂ, ਮਾਵਾਂ ਦੀਆਂ ਕੁੱਖਾਂ ਵਿੱਚੋਂ, ਬੱਚਿਆਂ ਦੇ ਪਿਤਾ ਦੇ ਪਿਆਰ ਦੇ ਵਿੱਚੋਂ ਅੱਜ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਅਜੇ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਵਰਗੇ ਮਹਾਨ ਗੁਰਸਿੱਖ, ਮਹਾਨ ਬਾਬੇ ਜਿਹੜੇ ਨੇ ਉਹ ਪੈਦਾ ਨਹੀਂ ਹੋ ਰਹੇ। ਜੇ ਲੀਡਰਸ਼ਿਪ ਦੇਖੀਏ ਤਾਂ ਸਾਨੂੰ ਇਹ ਆਪਣੇ ਬੱਚਿਆਂ 'ਚ ਪ੍ਰੇਰਨਾ ਸਰੋਤ ਗੁਰਬਾਣੀ ਦੀ ਜਿਹੜੀ ਸਾਨੂੰ ਆਪ ਪੈਦਾ ਕਰਨੀ ਪਏਗੀ। ਜ਼ਰੂਰ ਧਿਆਨ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।